ਦੋਸਤੋ, ਇੱਕ ਸ਼ਾਰਟ ਵੀਡੀਓ ਦਿਖਾਉਣ ਲੱਗਾ ਤੁਹਾਨੂੰ ਬਾਈ ਕਾਲੇ ਹੋਰਾਂ ਦੇ ਘਰੋਂ ਸੈਦੋਕੇ ਪਿੰਡ ਦੇ ਵਿੱਚੋਂ। ਇਹਨਾਂ ਕੋਲ ਦੋ ਮੱਝਾਂ ਵਿਕਾਊ ਹੈ। ਇਹ ਪਹਿਲੇ ਨੰਬਰ ਤੇ ਦੂਜਾ ਸੂਆ ਝੋਟੀ, ਇੱਕ ਮਹੀਨੇ ਦੀ ਸੂਈ, ਅਠਾਰਾਂ ਕਿਲੋ ਦੁੱਧ ਹਾਜ਼ਰ ਹੈ। ਦੋਨੇ ਪਾਸੇ ਬਹਿ ਕੇ ਭਾਵੇਂ ਚੋਲੋ, ਇਦਾਂ ਦਾ ਇਹਦਾ ਸੁਭਾਅ ਹੈ। ਜਗਾਲੀ ਕਰ ਰਹੀ ਹੈ ਧਾਰਾਂ ਮਾਰਦਿਆਂ ਤੋਂ ਵੀ। ਤੇ ਇਹ ਤੋਂ ਬਿਨਾ ਇੱਕ ਝੋਟੀ ਹੋਰ, ਇਹ ਵੀ ਦੂਜਾ ਸੂਆ ਸੂਈ ਹੈ, ਇਹ ਤਾਜੀ ਬਿਲਕੁਲ ਸੂਈ, ਦੁੱਧ ਪੰਦਰਾਂ ਕਿਲੋ ਬਾਈ ਕਹਿੰਦਾ ਵੀ ਹਾਜ਼ਰ ਹੈ, ਚੰਗੇ ਦੁੱਧ ਵਾਲੀ। ਸੋ ਦੋ ਮੱਝਾਂ ਦੀ ਵੀਡੀਓ ਜਿਹੜੀ ਉਹ ਚੈਨਲ ਤੇ ਚੱਲੂਗੀ। ਧਾਰਾਂ ਇਹਦੀਆਂ ਪਹਿਲਾਂ ਦੇਖ ਲਓ, ਬਾਅਦ ਚ ਇਹਨਾਂ ਨੂੰ ਆਪਾਂ ਤੋਰਾਂਗੇ। ਸੋ ਇਹ ਸ਼ਾਰਟ ਵੀਡੀਓ ਚ ਦਿਖਾ ਰਹੇ ਹਾਂ।
ਇਹਨੂੰ ਵੀ ਬੱਚਾ ਲਾਉਣਾ ਲਾਓ ਜਗਜੀਤ, ਨਹੀਂ ਲਾਉਣਾ ਨਾ ਲਾਓ, ਇੰਨੀਆਂ ਠੰਡੀਆਂ।
ਠੀਕ ਹੈ, ਬੱਚਾ ਛੱਡੋ ਨਾ ਛੱਡੋ ਉਹ ਤੁਹਾਡੀ ਖੁਸ਼ੀ ਹੈ। ਸੋ ਇਹ ਝੋਟੀ ਤੁਸੀਂ ਦੇਖੋ ਤਿਆਰ ਦੁੱਧ ਵਾਲੀ, ਜਿਹਦਾ ਦੁੱਧ ਭਾਵੇਂ ਤੁਸੀਂ ਦੋ ਟਾਈਮ ਇੱਥੇ ਰਹਿ ਕੇ ਚੋਲੋ, ਜੇ ਤਿੰਨ ਟਾਈਮ ਚੋਲੋ, ਜੋ ਤਸੱਲੀ ਹੋ ਜਾਂਦੀ ਫਿਰ ਖਰੀਦ ਲਿਓ। ਨੰਬਰ ਜਿਹੜਾ ਉਹ ਦੱਸੋ ਟਾਈਟਲ ਦੇ ਵਿੱਚ ਵੀ ਲੱਗਾ। ਬਾਕੀ ਪੂਰੀ ਵੀਡੀਓ ਦੀ ਵੇਟ ਕਰਿਓ, ਇਹਨਾਂ ਮੱਝਾਂ ਦੀ ਸ਼ੌਂਕ ਨਾਲ ਵੀਡੀਓ ਬਣਾਈ ਹੈ ਤੇ ਤੁਹਾਨੂੰ ਚੈਨਲ ਤੇ ਚਲਾ ਕੇ ਦਿਖਾਵਾਂਗੇ। ਧੰਨਵਾਦ।